ਇਹਨਾਂ ਬੱਚਿਆਂ ਨੂੰ ਕੋਈ ਵਗਲਾ ਕੇ ਭਈਆ ਹੀ ਪਰਦੇਸੀ ਕੋਈ ਬੰਦਾ ਵਾ, ਇਹਨਾਂ ਤੋਂ ਆਉਂਦਾ ਜਾਂਦਾ ਸੀ ਵਿਧੀਪੁਰ ਮਾੜਾ ਮੋਟਾ, ਪਰ ਉਹਨੇ ਅੱਜ ਇਹ ਬੱਚਿਆਂ ਨੂੰ ਵਗਲਾ ਕੇ ਲੈ ਆਂਦਾ। ਉਹ ਜਿਹੜੇ ਇੱਥੇ ਡੇਰੇ ਤੇ ਰਹਿੰਦਾ ਵਾ, ਧੂੰਦੇ ਦਾ ਡੇਰਾ ਵਾ।
ਹੁਸ਼ਿਆਰਪੁਰ ਦੇ ਵਿੱਚ ਪੰਜ ਸਾਲ ਦੇ ਮਾਸੂਮ ਬੱਚੇ ਦੇ ਕਤਲ ਤੋਂ ਬਾਅਦ ਹੁਣ ਸੁਲਤਾਨਪੁਰ ਲੋਧੀ ਵਿੱਚ ਵੀ ਖੌਫਨਾਕ ਘਟਨਾ ਸਾਹਮਣੇ ਆਈ ਹੈ। ਮੰਡ ਖੇਤਰ ਦੇ ਹੜ੍ਹ ਪ੍ਰਭਾਵਿਤ ਇਲਾਕੇ ਦੇ ਵਿੱਚ ਦੋ ਬੱਚਿਆਂ ਨੂੰ ਕਿਡਨੈਪ ਕਰਕੇ ਪ੍ਰਵਾਸੀ ਵੱਲੋਂ ਰੱਖਿਆ ਗਿਆ ਸੀ। ਦੋਨੋਂ ਬੱਚੇ ਸਕੇ ਭੈਣ ਭਰਾ ਨੇ। ਪ੍ਰਵਾਸੀ ਵੱਲੋਂ ਇਹਨਾਂ ਬੱਚਿਆਂ ਨੂੰ ਕਰੀਬ ਅੱਠ ਘੰਟੇ ਤੱਕ ਭੁੱਖੇ ਬੰਨ੍ਹ ਕੇ ਰੱਖਿਆ ਹੋਇਆ ਸੀ। ਪਾਣੀ ਦੇ ਨਾਲ ਘਿਰੇ ਹੋਏ ਘਰ ਦੇ ਅੰਦਰੋਂ ਇਹ ਬੱਚੇ ਮਿਲੇ ਨੇ। ਪਰਿਵਾਰ ਦਾ ਮੈਂਬਰ ਅਚਾਨਕ ਘਰ ਆਇਆ ਤਾਂ ਇਹ ਸਾਰਾ ਭੇਦ ਖੁੱਲ੍ਹਿਆ। ਸੁਲਤਾਨਪੁਰ ਲੋਧੀ ਦੀਆਂ ਗਲੀਆਂ ਦੇ ਵਿੱਚ ਪ੍ਰਵਾਸੀਆਂ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਪੁਲਿਸ ਇਸ ਪੂਰੇ ਮਾਮਲੇ ਦੀ ਜਾਂਚ ਵੀ ਕਰ ਰਹੀ ਹੈ।
पता न वही मुझे छोड़ कर चला गया।
ਤੇਰੇ ਜਾਣ ਪਛਾਣ ਵਾਲਾ ਕਿ ਉਹੀ ਛੋੜ ਗਿਆ ਕੋਈ?
कोई नहीं, मच्छी पकड़ने वाला छोड़ गया।
ਮੱਛੀ ਪਕੜਨੇ ਵਾਲਾ ਕਿੱਥੋਂ ਲੈ ਕੇ ਆਇਆ ਤੈਨੂੰ ਚੁੱਕ ਕੇ?
कुछ नहीं, कुछ नहीं।
ਹੈਂ, ਕਿੱਥੋਂ ਲੈ ਕੇ ਆਇਆ ਠਾ ਕੇ ਤੇਰੇ ਕੋ?
इसी मोटर पर चढ़ के मच्छी पकड़ने चला गया।
ਤੁਸੀਂ ਕਿੱਥੇ ਸੀ ਜੋ ਕਿਹੜੇ ਪਿੰਡੋਂ ਤੋਂ ਚੱਕ ਕੇ ਲਿਆ ਤੈਨੂੰ? ਕਹਾਂ ਸੇ ਆਇਆ?
विधिपुर से।
ਵਿਧੀਪੁਰ ਸੇ ਆਇਆ ਹੈ। ਇਹ ਇਹ ਪਊ ਆਂਦਾ ਵਿਧੀਪੁਰ ਸੇ ਆਇਆ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਆ ਬੱਚਿਆਂ ਦੀ ਵੀਡੀਓ ਅਮਰ ਸਿੰਘ ਨੇ ਪਾਈ ਸੀਗੀ, ਨਾਲ ਹਰਿੰਦਰ ਸਿੰਘ ਸੀਗਾ, ਵੀ ਬੱਚੇ ਇਹਨਾਂ ਬੱਚਿਆਂ ਨੂੰ ਕੋਈ ਵਗਲਾ ਕੇ ਭਈਆ ਹੀ ਪਰਦੇਸੀ ਕੋਈ ਬੰਦਾ ਵਾ, ਇਹਨਾਂ ਤੋਂ ਆਉਂਦਾ ਜਾਂਦਾ ਸੀ ਵਿਧੀਪੁਰ ਮਾੜਾ ਮੋਟਾ, ਪਰ ਉਹਨੇ ਅੱਜ ਇਹ ਬੱਚਿਆਂ ਨੂੰ ਵਗਲਾ ਕੇ ਲੈ ਆਂਦਾ। ਉਹ ਜਿਹੜੇ ਇੱਥੇ ਡੇਰੇ ਤੇ ਰਹਿੰਦਾ ਵਾ, ਧੂੰਦੇ ਦਾ ਡੇਰਾ ਵਾ, ਉੱਥੇ ਲਿਆ ਕੇ ਤੇ ਇਹਨਾਂ ਨੂੰ ਬੱਚਿਆਂ ਨੂੰ ਘੇਰੇ ਘੇਰੇ ਪਾਣੀ ਆ ਤੇ ਡੇਰਾ ਕੋਈ ਪੰਜ ਸੱਤ ਕਿੱਲੇ ਜਿਹੜਾ ਵਾ ਉਹ ਪਾਣੀ ਦੇ ਵਿੱਚ ਘਿਰਿਆ ਹੋਇਆ ਵਾ। ਉੱਥੇ ਬੱਚਿਆਂ ਨੂੰ ਲਿਆ ਕੇ ਜਿਹੜਾ ਵਾ ਬਿਠਾਇਆ ਵੀ ਰੱਖਿਆ ਤੇ ਬੰਨੀ ਵੀ ਰੱਖਿਆ। ਉਹ ਕੁਦਰਤੀ ਆਪਣਾ ਗੇੜਾ ਮਾਰਨ ਆਏ ਆ ਤੇ ਇਹਨਾਂ ਨੇ ਬੱਚਿਆਂ ਨੂੰ ਵੇਖਿਆ। ਉਸ ਤੋਂ ਬਾਅਦ ਆਪਾਂ ਵੀਡੀਓ ਪਾਈ ਸੀ, ਕਾਫੀ ਵੀਡੀਓ ਵਾਇਰਲ ਹੋਈ ਆ। ਧੰਨਵਾਦ ਉਹਨਾਂ ਲੋਕਾਂ ਦਾ ਜਿਨ੍ਹਾਂ ਵੀਡੀਓ ਵਾਇਰਲ ਕੀਤੀ ਆ। ਇਸ ਟਾਈਮ ਇਹਦੇ ਬੱਚੇ ਦਾ ਬਾਪ ਜਿਹੜਾ ਵਾ ਉਹ ਆ ਗਿਆ ਵਾ, ਨਾਲ ਇਹਨਾਂ ਰਿਸ਼ਤੇਦਾਰ ਆ। ਬੱਚੇ ਇਹਨਾਂ ਦੇ ਹਵਾਲੇ ਅਸੀਂ ਕਰ ਦਿੱਤੇ ਆ। ਉਹ ਜਿਹੜਾ ਬੰਦਾ ਬੱਚੇ ਲੈ ਕੇ ਆਇਆ ਉਹ ਵੀ ਇਹਨਾਂ ਨੂੰ ਪਤਾ ਲੱਗ ਗਿਆ ਵਾ। ਉਹਦੇ ਤੇ ਜਿਹੜੀ ਆ ਕਾਨੂੰਨੀ ਕਾਰਵਾਈ ਵੀ ਕਰਵਾਵਾਂਗੇ ਤੇ ਗਾਂਹ ਤੋਂ ਅਸੀਂ ਬੇਨਤੀ ਕਰਦੇ ਆ ਆ ਪਰਦੇਸੀਆਂ ਨੂੰ ਵੀ ਵੀ ਭਾਈ ਇਸ ਵਜ੍ਹਾ ਦੇ ਕਰਕੇ ਅਸੀਂ ਤੁਹਾਨੂੰ ਕਹਿੰਦੇ ਆ ਵੀ ਅਸੀਂ ਤੁਹਾਨੂੰ Punjab 'ਚ ਨਹੀਂ ਰਹਿਣ ਦੇਣਾ। ਤੁਹਾਡੀ ਵਜ੍ਹਾ ਦੇ ਨਾਲ ਆ ਗਾਂਹ ਅਸੀਂ ਕਿਸੇ ਤੇ ਵਿਸ਼ਵਾਸ ਕਰਾਂਗੇ ਕਿ ਅਸੀਂ ਇਹਨਾਂ ਬੰਦਿਆਂ ਨੂੰ ਘਰੇ ਵਾੜਾਂਗੇ ਮੁੜ ਕੇ? ਜਿਹੜਾ ਇਹਨਾਂ ਦੇ ਆਪਣੇ ਬੱਚੇ ਚੁੱਕ ਲਿਆਇਆ ਵਾ, ਕੀ ਪਤਾ ਉਹਨੇ ਰਾਤ ਨੂੰ ਇਹਨਾਂ ਨਾਲ ਕੀ ਕਰਨਾ ਸੀ। ਬੱਚੇ ਉਹਨੇ ਘੱਟੋ ਘੱਟ ਵੀ ਅੱਠ ਨੌ ਘੰਟੇ ਭੁੱਖੇ ਰੱਖੇ ਆ। ਇਸ ਟਾਈਮ ਖਾਣਾ ਖਵਾਤਾ ਵਾ, ਬੱਚੇ ਉਹਨਾਂ ਦੇ ਮਾਂ ਪਿਓ ਦੇ ਹਵਾਲੇ ਕਰਤੇ ਆ, ਇਹਨਾਂ ਦਾ ਬਾਪ ਆ। ਇਸ ਕਰਕੇ ਭਾਈ ਆਪਣੇ ਬੱਚਿਆਂ ਦਾ ਧਿਆਨ ਰੱਖਿਆ ਕਰੋ। ਹੁਸ਼ਿਆਰਪੁਰ ਦੀ ਘਟਨਾ ਨੇ ਜਿਹੜਾ ਵਾ ਉਹ ਅੱਜ ਹਿਰਦੇ ਵਲੂੰਧਰੇ ਪਏ ਆ, ਕਿਸ ਤਰ੍ਹਾਂ ਉਹ ਪਰਦੇਸੀ ਨੇ ਜਿਹੜਾ ਵਾ ਭਈਏ ਨੇ ਉਹ ਰਾਟ ਮਾਰ ਕੇ ਬੱਚਾ ਮਾਰਿਆ ਵਾ। ਇਸ ਕਰਕੇ ਆਪਣੇ ਬੱਚਿਆਂ ਦੀ ਜਿਹੜੀ ਆ ਉਹ ਦੇਖਭਾਲ ਕਰਿਆ ਕਰੋ। ਧੰਨਵਾਦ, ਵਾਹਿਗੁਰੂ ਜੀ ਕਾ ਖਾਲਸਾ।
ਡੇਰੇ ਦੇ ਡੇ- ਡੇਰੇ ਦੇ ਘੇਰੇ ਘੇਰੇ ਪਾਣੀ ਹੀ ਇਸ ਟਾਈਮ ਵੀ।
ਹਾਂ, ਡੇਰੇ ਦੇ ਘੇਰੇ ਘੇਰੇ ਇਸ ਟਾਈਮ ਵੀ ਪਾਣੀ ਹੈ ਤੇ ਕੁਦਰਤੀ ਆਏ ਆ ਵੀ ਚੱਲ ਯਾਰ ਪਾਣੀ ਉਤਰਿਆ ਵੇ ਅਸੀਂ ਵੇਖ ਲਈਏ, ਪਰ ਜੇ ਨਾ ਜਾਂਦੇ ਤੇ ਅੱਜ ਪਤਾ ਨਹੀਂ ਇਹਨਾਂ ਬੱਚਿਆਂ ਦੇ ਨਾਲ ਕੀ ਹੋਣਾ ਸੀ। ਇਸ ਕਰਕੇ ਜਿਹੜੇ ਇਹੋ ਜਿਹੇ ਕਿਰਤਘਾਨ ਲੋਕ ਆ, ਉਹ ਸਾਰਿਆਂ ਨੂੰ ਬਦਨਾਮ ਕਰਦੇ ਆ। ਜ਼ਰੂਰੀ ਨਹੀਂਗਾ ਵੀ ਸਾਰੇ ਹੀ ਪਰਦੇਸੀ ਜਿਹੜੇ ਮਾੜੇ ਆ, ਪਰ ਇਹੋ ਜਿਹੇ ਬੰਦਿਆਂ ਨੇ ਜਿਹੜਾ ਵਾ ਉਹ ਬੇੜਾ ਗਰਕ ਕਰਕੇ ਰੱਖਤਾ ਵਾ। ਇਹਨਾਂ ਨੂੰ ਆਪ ਹੀ ਇਹੋ ਜਿਹੇ ਬੰਦਿਆਂ ਤੇ ਜਿਹੜੀ ਆ ਇਹਨਾਂ ਭਈਆਂ ਨੂੰ ਜਾਂ ਪਰਦੇਸੀਆਂ ਨੂੰ ਨੱਥ ਪਾਉਣੀ ਚਾਹੀਦੀ ਆ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।